Nawanshahr ਪੁਲਿਸ ਨੇ ਇੱਕ ਪ੍ਰਵਾਸੀ ਔਰਤ ਦੇ ਕਤਲ ਕਰਨ ਵਾਲੇ ਮੁਲਜ਼ਮ ਨੂੰ ਚੌਵੀ ਘੰਟੇ ਦੇ ਅੰਦਰ ਕੀਤਾ ਗ੍ਰਿਫਤਾਰ। ਜੀ ਹਾਂ, ਚੌਵੀ ਘੰਟੇ ਦੇ ਅੰਦਰ ਪੁਲਿਸ ਨੇ ਉਸ ਮੁਜਰਮ ਨੂੰ ਗ੍ਰਿਫਤਾਰ ਕਰ ਲਿਆ ਹੈ। ਇਸ ਸੰਬੰਧੀ ਡਾਕਟਰ ਮਹਿਤਾਬ ਸਿੰਘ ਐਸਐਸਪੀ Nawanshahr ਵੱਲੋਂ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮਿਤੀ ਇਕੱਤੀ ਜੁਲਾਈ ਦੀ ਦਰਮਿਆਨੀ ਰਾਤ ਨੂੰ ਮ੍ਰਿਤਕ ਰੂਨਾ ਦੇਵੀ ਦਾ ਕਤਲ ਕਰਨ ਵਾਲੇ ਉਸ ਦੇ ਪਤੀ ਸ਼ੈਂਟੂ ਕੁਮਾਰ ਪੁੱਤਰ ਅਰੁਣ ਜਾਦਵ, ਵਾਰਡ ਨੰਬਰ ਚਾਰ, ਸ਼ੀ ਸ਼ੀਪੁਰ ਮਾਧੋਪੁਰ ਬਿਹਾਰ ਹਾਲ, ਜੋ ਕਿ ਫਿਲਹਾਲ ਜੋ ਆ ਵਾਸੀ ਪਿੰਡ ਮਾਹਲ ਖੁਰਦ ਰਹਿ ਰਿਹਾ ਸੀ, ਨੂੰ ਥਾਣਾ ਔੜ ਨੂੰ ਚੌਵੀ ਘੰਟੇ ਦੇ ਅੰਦਰ ਗ੍ਰਿਫਤਾਰ ਕਰਨ ਵਿੱਚ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨੇ ਸਫਲਤਾ ਹਾਸਲ ਕੀਤੀ ਹੈ। ਪੁਲਿਸ ਮੁਤਾਬਕ ਸ਼ੈਂਟੂ ਕੁਮਾਰ ਉਕਤ ਨੇ ਰਾਤ ਬੀਤੀ ਰਾਤ ਵਕਤ ਕਰੀਬ ਡੇਢ ਵਜੇ ਆਪਣੀ ਪਤਨੀ ਰੂਨਾ ਦੇਵੀ ਨਾਲ ਲੜਾਈ ਝਗੜਾ ਕਰਨਾ ਸ਼ੁਰੂ ਕੀਤਾ ਅਤੇ ਉਸ ਦੀ ਕੁੱਟਮਾਰ ਕੀਤੀ, ਜਿਸ ਕਰਕੇ ਰੂਨਾ ਦੇਵੀ ਉਸ ਦੀ ਕੁੱਟਮਾਰ ਜਦੋਂ ਉਹ ਕਰ ਰਿਹਾ ਸੀ ਤਾਂ ਰੂਨਾ ਦੇਵੀ ਬੇਹੋਸ਼ ਹੋ ਗਈ। ਇਸ ਮੌਕੇ ਜਰਨੈਲ ਸਿੰਘ ਸਾਬਕਾ ਸਰਪੰਚ ਵੱਲੋਂ ਥਾਣਾ ਇਤਲਾਹ ਦੇਣ ਦਾ ਪਤਾ ਲੱਗਣ ਤੇ ਮੁਲਜ਼ਮ ਸੈਂਟੂ ਕੁਮਾਰ ਮੌਕੇ ਤੋਂ ਖਿਸਕ ਗਿਆ। ਜਦੋਂ ਥਾਣੇ ਨੂੰ ਇਤਲਾਹ ਦੇ ਦਿੱਤੀ ਗਈ ਤਾਂ ਮੁਜਰਮ ਨੂੰ ਪਤਾ ਲੱਗਾ ਤਾਂ ਉਹ ਮੌਕੇ ਤੋਂ ਹੀ ਖਿਸਕ ਗਿਆ। ਮੁਲਜ਼ਮ ਸੈਂਟੂ ਕੁਮਾਰ ਵੱਲੋਂ ਕੀਤੀ ਗਈ ਕੁੱਟਮਾਰ ਕਰਕੇ ਲੱਗੀਆਂ ਸੱਟਾਂ ਦੀ ਤਾਬ ਨਾ ਝੱਲਦੇ ਹੋਏ ਉਸ ਦੀ ਪਤਨੀ ਰੂਨਾ ਦੇਵੀ ਦੀ ਮੌਕਾ ਪਰ ਮੌਤ ਹੋ ਗਈ। ਪੁਲਿਸ ਨੇ ਉਕਤ ਮੁਲਜ਼ਮ ਨੂੰ ਕਾਬੂ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦੇ ਦਿੱਤੀ ਹੈ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਇਸੇ ਟੀਮ ਦੇ ਵੱਲੋਂ ਜਿਹੜਾ ਇੱਕ ਔੜ ਦੇ ਵਿੱਚ ਵੀ ਇੱਕ ਵਾਰਦਾਤ ਹੋਈ ਸੀ, ਉਹਦੇ ਵਿੱਚ ਇੱਕ ਹਸਬੈਂਡ ਨੇ ਜਿਹੜਾ ਆਪਣੀ ਵਾਈਫ ਦਾ ਕਤਲ ਕਰਤਾ ਸੀ। ਇਹਨਾਂ ਦੀ ਕਿਸੇ ਗੱਲ ਪਿੱਛੇ ਆਪਸ ਦੇ ਵਿੱਚ ਪਹਿਲਾਂ ਹੀ ਬਹੁਤ ਜ਼ਿਆਦਾ ਤਲਖੀ ਰਹਿੰਦੀ ਸੀ। ਕਿਸੇ ਗੱਲ ਪਿੱਛੇ ਇਹਨਾਂ ਦੀ ਇਕੱਤੀ ਤਰੀਕ ਨੂੰ ਰਾਤ ਨੂੰ ਕਹਾ ਸੁਣੀ ਹੋਈ ਤੇ ਉਹਨੇ ਜਿਹੜਾ ਅ, ਇੱਕ ਡੰਡੇ ਦੇ ਨਾਲ ਆਪਣੀ ਵਾਈਫ ਦੇ ਉੱਤੇ ਕਾਫੀ ਵਾਰ ਕੀਤੇ। ਉਸ ਤੋਂ ਬਾਅਦ ਬੇਹੋਸ਼ੀ ਦੀ ਹਾਲਤ ਤੋਂ ਬਾਅਦ ਜਿਹੜੀ ਉਹਦੀ ਉੱਥੇ ਡੈਥ ਹੋ ਗਈ। ਜਦੋਂ ਪੁਲਿਸ ਨੂੰ ਇਹ- ਇਹਦੀ ਜਾਣਕਾਰੀ ਮਿਲੀ ਤਾਂ ਅਸੀਂ ਐਫ ਆਈ ਆਰ ਨੰਬਰ ਸੱਠ ਬਟਾ ਚੌਵੀ ਇੱਕ ਸੌ ਤਿੰਨ ਬੀ ਐਨ ਐਸ ਜਿਹੜਾ ਔੜ ਪੁਲਿਸ ਸਟੇਸ਼ਨ ਦੇ ਵਿੱਚ ਰਜਿਸਟਰ ਕੀਤਾ ਤੇ ਇਹਨੂੰ ਬਾਅਦ ਦੇ ਵਿੱਚ ਜਿਹੜਾ ਇਸ ਦੋਸ਼ੀ ਨੂੰ, ਉਹਦੇ ਹਸਬੈਂਡ ਨੂੰ, ਇਹਨੂੰ ਵੀ ਅਸੀਂ ਅਰੈਸਟ ਕਰ ਲਿਆ। ਇਹਦਾ ਨਾਮ ਹੈਗਾ ਸ਼ੈਂਟੂ ਕੁਮਾਰ। ਇਹ ਦੋਵੇਂ ਪ੍ਰਵਾਸੀ ਹੈਗੇ ਨੇ, ਤਾਂ ਉੱਥੇ ਹੀ ਮਾਹਲ ਖੁਰਦ ਪਿੰਡ ਦੇ ਵਿੱਚ ਜਿਹੜਾ ਹੈਗਾ ਉੱਥੇ ਹੀ ਰਹਿੰਦੇ ਸੀਗੇ।
ਕਾਰਨ ਕੀ ਰਿਹਾ ਸਰ ਇਹਨੂੰ ਮਾਰਨ ਦਾ?
ਇਹਨਾਂ ਦਾ ਆਪਸ ਦੇ ਵਿੱਚ ਹੀ ਕਾਫੀ ਝਗੜਾ ਰਹਿੰਦਾ ਸੀਗਾ। ਉਸ ਦਿਨ ਜਿਹੜਾ ਹੈਗਾ ਝਗੜਾ ਵੱਧ ਗਿਆ ਤਾਂ ਇਸੇ ਕਾਰਨ ਕਰਕੇ ਉਹਨੇ ਜਿਹੜਾ ਉਹਦਾ ਕਤਲ ਕੀਤਾ।
ਸ਼ਰਾਬ ਵਜ੍ਹਾ ਹੋ ਸਕਦੀ ਸਰ ਕਿ ਸ਼ਰਾਬ ਪੀਤੀ ਹੋਈ ਸੀ?
ਹਾਂਜੀ।
ਹਸਬੈਂਡ ਨੇ ਸ਼ਰਾਬ ਪੀਤੀ ਹੋਈ ਸੀ ਵਜ੍ਹਾ?
ਬਿਲਕੁਲ ਜੀ, ਇਹ ਵੀ ਇਹ ਵੀ ਇੱਕ ਲੱਗਦਾ ਹੈਗਾ ਕਿ ਇਹਨੇ ਜਿਹੜਾ ਸ਼ਰਾਬ ਪੀਤੀ ਸੀ, ਉਹ ਵੀ ਇੱਕ ਕਾਰਨ ਲੱਗਦਾ ਕਿ ਉਹਨਾਂ ਦਾ ਕਤਲ ਕਰਤਾ।
ਸਰ, ਬੱਚਿਆਂ ਦੀ ਉਮਰ ਕਿੰਨੀ ਹੈ ਜੀ, ਦੱਸਿਆ ਜਾ ਰਿਹਾ?
ਬੱਚੇ ਛੋਟੇ ਹੈਗੇ ਆ ਜੀ, ਬੱਚੇ ਬਿਲਕੁਲ ਦੋ ਬੱਚੇ ਇਹਨਾਂ ਦੇ, ਦੋਵੇਂ ਬੱਚੇ ਛੋਟੇ ਹੈਗੇ।
ਸਰ, ਜਿੱਦਾਂ ਹੁਣ ਮਦਰ ਦੀ ਡੈਥ ਹੋ ਗਈ, ਜਿਹੜਾ ਹਸਬੈਂਡ ਹੈ ਉਹ ਜੇਲ੍ਹ 'ਚ ਹੈ ਤੇ ਬੱਚੇ ਕਿੱਥੇ ਜਾਣਗੇ?
ਬੱਚੇ ਬਿਲਕੁਲ ਜੀ, ਜਿਹੜਾ ਇਹ ਜਿਨ੍ਹਾਂ ਦੀ ਇਹਨਾਂ ਨੇ ਰੱਖਿਆ ਹੋਇਆ ਸੀ, ਹਜੇ ਉੱਥੇ ਅਸੀਂ ਉਹਨਾਂ ਨਾਲ ਕਰਕੇ ਜੋ ਉਹਨਾਂ ਦੇ ਰਿਸ਼ਤੇਦਾਰ ਹੈਗੇ ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਹੈਂਡਓਵਰ ਕੀਤੇ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।